ਲਓ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਪੈ ਜਾਣਗੀਆਂ ਕੋਟੀਆਂ ਤੇ ਬੰਦੇ ਲੈਣਗੇ ਲੋਈਆਂ ਕਿਉਂਕਿ ਹੁਣੇ-ਹੁਣੇ ਮੌਸਮ ਵਿਭਾਗ ਦੇ ਵੱਲੋਂ ਮੌਸਮ ਨੂੰ ਲੈ ਕੇ ਕਬਡੀ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ ਆਉਣ ਵਾਲੇ 2 ਦਿਨਾਂ ਦੇ ਵਿੱਚ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਹੋਵੇਗੀ ਜਿਸ ਦੇ ਨਾਲ ਠੰਡ ਦੇ ਵਿੱਚ ਵਾਧਾ ਹੋਵੇਗਾ ਪੰਜਾਬ ਖੇਤੀਬੜੀ ਯੂਨੀਵਰਸਿਟੀ ਲੁਧਿਆਣਾ ਮੌਸਮ ਵਿਭਾਗ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਆਉਣ ਵਾਲੇ 2 ਦਿਨਾਂ ਦੇ ਵਿੱਚ ਪੰਜਾਬ ਦੇ ਕੁਝ ਉੱਤਰੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਕਿਤੇ ਕਿਤੇ ਬੱਦਲਵਾਈ ਵਰਗਾ ਮੌਸਮ ਬਣ ਸਕਦਾ ਹੈ ਕਿਉਂਕਿ ਪੱਛਮੀ ਚੱਕਰਵਾਤ ਕਰਕੇ ਪੰਜਾਬ ਦੇ ਕੁਝ ਜ਼ਿਲ੍ਹੇ ਇਸ ਤੋਂ ਪ੍ਰਭਾਵਿਤ ਹੋ ਸਕਦੇ ਨੇ ਜੀ ਜੇਸੀ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਡੇ অর ਨਾਈਟ ਟੈਂਪਰੇਚਰ ਦੋਨੋਂ ਅਸੀਂ ਕਹਿ ਸਕਦੇ ਹਾਂ ਕਿ ਨੀਅਰ ਨਾਰਮਲ ਚੱਲ ਰਹੇ ਨੇ ਕੱਲ ਦਾ ਡੇ ਟਾਈਮ ਟੈਂਪਰੇਚਰ 30 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 0.9 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਔਰ ਅੱਜ ਦਾ ਮਿਨੀਮਮ ਟੈਂਪਰੇਚਰ 14.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲੱਗਦਾ ਕਿ 1.4 ਡਿਗਰੀ ਸੈਂਟੀਗ੍ਰੀਡ ਉੱਪਰ ਹੈ ਸੋ ਦੋਨੋਂ ਹੀ ਦਿਨਾਂ ਉਹ ਰਾਤ ਦਾ ਟੈਂਪਰੇਚਰ ਨੀਅਰ ਨਾਰਮਲ ਚੱਲ ਰਿਹਾ ਨੇ ਔਰ ਜੇ ਸੀ ਆਨਵਰਡ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਨਵਰਡ ਦਿਨਾਂ ਦੇ ਵਿੱਚ ਜ਼ਿਆਦਾ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਪਰ ਕੁਝ ਨਦਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੇ ਚਿੱਟੇ ਜਾਂ ਹਲਕੀ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਵਿੱਚ ਕੱਲ 4 ਤਰੀਕ ਨੂੰ ਪਠਾਨਕੋਟ ਹੁਸ਼ਿਆਰਪੁਰ ਜਾਂ ਗੁਦਾਸਪੁਰ ਦੇ ਵਿੱਚ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ ਔਰ 5 ਤਰੀਕ ਨੂੰ ਇਹਨਾਂ ਦੇ ਨਾਲ ਲੱਗਦੇ ਕੁਝ ਡਿਸਟ੍ਰਿਕਟਸ ਵਿੱਚ ਵੀ ਜਿਵੇਂ ਅੰਮ੍ਰਿਤਸਰ ਕਪੂਰਥਲਾ ਜਲੰਧਰ ਜਾਂ SBS ਨਗਰ ਔਰ ਰੂਪਨਗਰ ਦੇ ਵਿੱਚ ਜਿਹੜੇ ਹਲਕੇ ਛਿੱਟੇ ਕਿਤੇ ਕਿਤੇ ਹੋ ਸਕਦੇ ਨੇ ਪਰ ਹੈਵੀ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਤੁਹਾਨੂੰ ਕੀ ਲੱਗਦਾ ਪੰਜਾਬ ਭਰ ਦੇ ਵਿੱਚ ਇੱਥੇ ਠੰਡ ਵਧੇਗੀ ਹੈ ਕੀ ਜੋ ਕੰਟਰੋਲ ਹੋ ਸਕਦਾ ਹੈ ਜੀ ਇਹਦੇ ਨਾਲ ਟੈਂਪਰੇਚਰ ਦੇ ਵਿੱਚ ਜ਼ਰੂਰ ਥੋੜੀ ਗਿਰਾਵਟ ਆਬਜ਼ਰਵ ਕੀਤੀ ਜਾ ਸਕਦੀ ਹੈ ਪਰ ਹੈਵੀ ਰੇਨ ਦੀ ਕੋਈ ਪ੍ਰੋਡਿਕਸ਼ਨ ਨਹੀਂ ਹੈ ਮੁੱਕ ਲੰਬਕੀ ਫਾਇਦੇਮੰਦ ਰਹੇਗਾ ਮੌਸਮ ਕਿਉਂਕਿ ਮੰਗੜੀ ਕਰਕਰੀ ਹੋਈ ਹੈ ਚੱਲ ਰਹੀ ਹੈ ਜਿਸ ਦਾ ਜੇਕਰ ਥੋੜਾ ਮੌਸਮ ਦੇ ਵਿੱਚ ਪਰਸਪਰ ਦਾ ਜਿਤਨਾ ਦਾ ਕੰਟਰੋਲ ਚਾਹੀਦਾ ਜੀ ਇਹਦੇ ਨਾਲ ਟੈਂਪਰੇਚਰ ਦੇ ਵਿੱਚ ਅਸੀਂ ਥੋੜੀ ਗ੍ਰੈਵਿਟੀ ਅਬਜ਼ਰਵ ਕਰ ਸਕਦੇ ਹਾਂ ਸੋ ਜਿਵੇਂ ਉਹਨਾਂ ਰਬੀ ਕ੍ਰੌਪਸ ਤੇ ਜਿਹੜੀ ਸੋਇਂਗ ਚੱਲ ਰਹੀ ਹੈ ਉਹਦੇ ਵਾਸਤੇ ਅਸੀਂ ਇਸ ਸਮਝਦੇ ਹਾਂ ਕਿ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਿਲਕੁਲ ਸਹੀ ਸਾਬਤ ਹੋ ਸਕਦੀਆਂ ਮੈਮ ਦੇਖਿਆ ਕਿ ਥੋੜੀ ਧੁੰਦ ਵੀ ਜਿਹੜੀ ਅਜਿਹਾ ਨਜ਼ਰ ਆਉਣ ਲੱਗੀ ਹੈ ਲੱਗਦਾ ਕਿ ਮੀਂਹ ਜਿਵੇਂ ਤੁਸੀਂ ਦੱਸਿਆ ਕਿ ਅਪੀਰ ਜੀ ਮੈਦਰ ਮਿਸਟਰਮਨ ਦਾ ਜਿਹੜਾ ਅਸਰ ਹੈ ਜਾਂ ਕੋਈ ਮੌਸਮ ਦੇ ਵਿੱਚ ਪ੍ਰਦੂਸ਼ਣ ਵਗੈਰਾ ਹੀ ਹੈ ਜੀ ਹਵਾ ਦੇ ਵਿੱਚ ਕਿਉਂਕਿ ਪ੍ਰਦੂਸ਼ਣ ਦਾ ਲੈਵਲ ਵੀ ਥੋੜਾ ਵਧ ਹੈਗਾ ਕੁਝ ਏਜੀ ਕੰਡੀਸ਼ਨਸ ਪਿਛਲੇ ਦਿਨਾਂ ਦੇ ਵਿੱਚ ਬਣੀਆਂ ਵੀ ਰਹੀਆਂ ਨੇ ਸੋ ਇਹਦੇ ਕਰਕੇ ਥੋੜੀਆਂ ਫੌਗੀ ਕੰਡੀਸ਼ਨਸ ਹੈ ਅਸੀਂ ਕਿੱਸਾ ਦੇਖ ਕੇ ਬਣੀ ਹੋਈਆਂ ਨੇ ਬਾਕੀ ਜੇਕਰ ਗੱਲ ਕਰੀਏ ਤਾਂ ਨਵੰਬਰ ਮਹੀਨੇ ਦੇ ਵਿੱਚ ਕੋਈ ਬਰਸਾਤ ਵਗੈਰਾ ਹੁੰਦੀ ਹੈ ਜੇ ਨਵੰਬਰ ਮਹੀਨੇ ਦੇ ਵਿੱਚ ਨਾਰਮਲ ਬਾਰਿਸ਼ 6.8 ਮਿਲੀਮੀਟਰ ਹੈ ਜੀ ਡਰਾਇਐਸਟ ਮੰਥ ਹੈ ਹੈਗਾ ਸਾਲ ਦਾ ਸੋ 6.8 ਮਿਲੀਮੀਟਰ ਨਾਰਮਲ ਬਾਰਿਸ਼ ਨਵੰਬਰ ਮਹੀਨੇ ਦੀ ਹੈ ਅਕਸਰ ਮੌਕਾ ਕਰਦੇ ਹਾਂ ਉਪਰਾਲੀ ਵੀ ਜ਼ਿਕਰ ਆ ਰਿਹਾ ਹੈ ਉਪਰਾਲੀ ਚਲਾਈ ਜਾ ਰਹੀ ਹੈ ਲੱਗਦਾ ਹੈ ਇਹਦੇ ਨਾਲ ਜਿੱਦਣ ਦਿੱਤੇ ਆਮ ਲੋਕਾਂ ਨੂੰ ਮੌਸਮ ਹੀ ਬਦਲ ਰਿਹਾ ਆਮ ਲੋਕਾਂ ਨੂੰ ਥੋੜਾ ਜਾਇਸ ਤੋਂ ਪਹਿਲੇ ਧੱਕਾ ਜਿ ਅੱਜ ਇਸ ਟਾਈਮ ਜਦੋਂ ਮੌਸਮ ਦੇ ਵਿੱਚ ਚੇਂਜ ਹੁੰਦੀ ਹੈ ਟੈਂਪਰੇਚਰ ਥੋੜਾ ਘਟਣਾ ਸ਼ੁਰੂ ਹੁੰਦਾ ਜਿਵੇਂ ਹੁਣ ਕੰਡੀਸ਼ਨਸ ਬਣੀਆਂ ਹੋਈਆਂ ਨੇ ਅੱਜ ਨਾਈਟ ਟਾਈਮ ਟੈਂਪਰੇਚਰ ਵੀ 14.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੋ ਇਹਨਾਂ ਦਿਨਾਂ ਦੇ ਵਿੱਚ ਸਟੇਬਲ ਵੈਦਰ ਕੰਡੀਸ਼ਨਸ ਬਣਦੀਆਂ ਨੇ ਔਰ ਜਿਹੜੀ ਹਵਾ ਦੀ ਗਤੀ ਵੀ ਕਾਫੀ ਘੱਟ ਹੁੰਦੀ ਹੈ ਕਿਉਂਕਿ ਕਾਮ ਔਰ ਸਟੇਬਲ ਕੰਡੀਸ਼ਨਸ ਬਣੀ ਹੁੰਦੀਆਂ ਨੇ ਸੋ ਉਹਦੇ ਵਿੱਚ ਪੋਲੂਸ਼ਨ ਵੀ ਜੋ ਹਵਾ ਦੇ ਵਿੱਚ ਹੁੰਦਾ ਉਹਦੀ ਮੂਵਮੈਂਟ ਨਹੀਂ ਹੁੰਦੀ ਸੋ ਇਹ ਇੱਕ ਵੱਡਾ ਰੀਜ਼ਨ ਹੈ ਕਿ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣਦੀਆਂ ਲਗਦਾ ਕਿ ਲੋਕਾਂ ਨੂੰ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਜਿਸ ਤਰ੍ਹਾਂ ਮੌਸਮ ਦੇ ਵਿੱਚ ਵੱਡੇ ਬਦਲਾਅ ਆ ਰਹੇ ਆ। ਬਿਲਕੁਲ ਜੀ ਲੋਕਾਂ ਨੂੰ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਹੁਣ ਜਿਹੜੀਆਂ ਕੰਡੀਸ਼ਨਸ ਵੀ ਸਟੇਬਲ ਬੜੀਆਂ ਹੋਈਆਂ ਨੇ ਔਰ ਥੋੜਾ ਪੋਲੂਸ਼ਨ ਵੀ ਹਵਾ ਦੇ ਵਿੱਚ ਹੈ ਔਰ ਚੇਂਜਿੰਗ ਵੈਦਰ ਕੰਡੀਸ਼ਨਸ ਨੇ ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਸਾਰਿਆਂ ਨੂੰ ਹੀ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ। ਅੱਜ ਵੀ ਬਾਰਿਸ਼ ਨੂੰ ਲੱਗਦੀ ਅਲੱਗ ਹੈ। ਅਲਰਟ ਕੋਈ ਨਹੀਂ ਹੈ ਜੀ ਪਰ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਕੁਝ ਨਵਾਂ ਡਿਸਟ੍ਰਿਕਟਸ ਦੇ ਵਿੱਚ ਹਲਕੀ ਬਾਰਿਸ਼ ਕਿਤੇ ਕਿਤੇ ਜਾਂ ਹਲਕੇ ਚਿੱਟੇ ਹੋ ਸਕਦੇ ਨੇ ਜਿਨ੍ਹਾਂ ਦੇ ਵਿੱਚ ਗੁਰਦਾਸਪੁਰ ਪਠਾਨਕੋਟ ਹੁਸ਼ਿਆਰਪੁਰ ਜਾਂ ਫਿਰ ਕਪੂਰਥਲਾ ਅੰਮ੍ਰਿਤਸਰ ਜ਼ਿਲੰਦਰ ਰੂਪਨਗਰ ਇਹਨਾਂ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੇ ਚਿੱਟੇ ਹੋ ਸਕਦੇ ਨੇ ਪਰ ਹੈਵੀ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਖ਼ਬਰ ਦਾ ਦਿਆ ਕਿ ਫਿਲਹਾਲ ਐਨੀ ਠੰਡ ਨਹੀਂ ਹੋਈ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਰ ਮੀਂਹ ਪੈ ਗਿਆ ਤਾਂ ਇਸ ਦੇ ਨਾਲ ਠੰਣੇ ਦੇ ਵਿੱਚ ਵਾਧਾ ਜ਼ਰੂਰ ਹੋ ਸਕਦਾ ਹੈ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ सुरेंद्र ਸੋਨੀ ਦੀ ਰਿਪੋਰਟ